ਸੋ ਬਹੁਤ ਚਿਰਾਂ ਬਾਅਦ ਅੱਜ ਹੋਏ ਆ ਲਾਈਵ। ਆ ਜਾਓ ਸਾਰੇ ਜਾਣੇ। ਇਹ ਕੀ ਹੋਇਆ, ਇੱਕੋ ਦਮ ਲਾਈਟ ਡਿਮ ਹੋ ਗਈ ਪਈ ਆ। ਅੱਛਾ, ਉਧਰ ਚੱਲ ਪਿਆ ਜੀ, ਚੱਲ ਪਈ ਜੀ ਟੋਕੇ ਵਾਲੀ ਮਸ਼ੀਨ। ਆਓ ਆਓ, ਕਰਦੇ ਆ ਗੱਲਾਂ ਬਾਤਾਂ। ਲੱਗੇ ਹੋਏ ਆ ਦੁੱਧ ਨੂੰ ਕਾੜਨ, ਦੇਖਦੇ ਆ ਕਿਆ ਕੁਛ ਬਣਦਾ ਫਿਰ। ਰਸ ਮਲਾਈ ਬਣਦੀ ਆ, ਕਿਆ ਬਣਦਾ। ਜਸਕੀਰਤ ਕੌਰ, ਹੈਲੋ ਜੀ, ਹੈਲੋ। ਨਾਲ ਦੀ ਨਾਲ ਭਾਈ ਅੱਗ ਵੀ ਬਾਲਣੀ ਪੈਣੀ ਮੈਨੂੰ। ਠੀਕ। ਦਲਜੀਤ ਸਿੰਘ ਸਿੱਧੂ, ਹੈਲੋ ਜੀ, ਹੈਲੋ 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 ਮਹਿਕ। ਲਾਈਕ ਕਰ ਦਿਓ ਜੀ ਨਾਲ ਦੀ ਨਾਲ, ਤੇਰਾਂ ਜਾਣੇ ਦੇਖ ਰਹੇ ਹੋ, ਛੇ ਲਾਈਕ ਆਏ ਵੇ ਸਾਰੇ। ਹਰਮਨਜੋਤ ਸਿੰਘ ਹੈਲੋ ਜੀ। ਪਰਮਵੀਰ ਸਿੰਘ ਪੱਟੀ, ਜਸਮੀਨ ਕੌਰ ਹੈਲੋ। ਦਲਜੀਤ ਕਿਵੇਂ ਹੋ? ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਹੋ? ਚੜ੍ਹਦੀ ਕਲਾ ਚੋਂ। ਸੋਲਖੀਆਂ ਤੋਂ ਨਵਜੋਤ, ਠੀਕ ਹੈ ਜੀ। ਅੱਜ ਮੌਸਮ ਥੋੜਾ ਜਿਹਾ ਠੀਕ, ਨਾ ਗਰਮੀ ਨਾ ਥੋੜਾ ਜਿਹਾ ਉਹ ਸੀ। ਸ਼ਾਮ ਵੇਲੇ ਸੀ ਕਿਹਾ ਕੁਛ ਸਪੈਸ਼ਲ ਬਣਾ ਲਈਏ। ਵਧੀਆ ਜੀ, ਅੱਸੀ ਵੀ ਓਕੇ ਜੀ। ਪ੍ਰਭ ਕੌਰ ਹੈਲੋ ਜੀ, ਹੈਲੋ। ਕੀ ਕਰ ਰਹੇ ਹੋ? ਬੇਬੀ ਸ਼ਾਵਰ ਦਾ ਬਲੌਗ ਪਾਵਾਂਗੇ ਜੀ, ਹਲੇ ਥੋੜੇ ਜਿਹੇ ਦੋ ਤਿੰਨ ਬਲੌਗ ਬਣੇ ਪਏ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਨੇ ਆ, ਕਿਉਂਕਿ ਹਰ ਇੱਕ ਮੂਮੈਂਟ ਜੋ ਜੋ ਹੋਇਆ ਇਸ ਕਰਕੇ। ਠੀਕ। ਰਵਿੰਦਰ ਐਂਡ ਜੈਸਮੀਨ ਬਹੁਤ ਸੋਹਣੇ, thank you ਜੀ। ਨਾਈਸ, thank you ਜੀ, thank you. Tension ਨਾ ਲਓ, ਸਾਰੇ ਬਲੌਗ ਤੁਹਾਡੇ ਨਾਲ ਸਾਂਝੇ ਕਰਾਂਗੇ, ਇਸੇ ਕਰਕੇ ਉਹਦੇ ਹੌਲੀ ਹੌਲੀ ਸਾਰੇ ਬਲੌਗ ਪਾ ਰਹੇ ਹਾਂ। ਸੋ ਰਿਕੁਐਸਟ ਹੈ ਜੀ, ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ ਜੀ। ਪਚੱਤਰ ਫੈਨਸ ਸਾਨੂੰ ਦੇਖ ਰਹੇ ਆ ਇਸ ਟਾਈਮ ਤੇ, ਲਾਈਕ ਸਾਰੇ ਚੌਦਾਂ। ਮੇਰਾ ਵੀ ਜੀ ਕਰਦਾ ਤੁਹਾਡੇ ਬਣਾਉਣ ਨੂੰ, ਜਰੂਰ ਸ਼ੋਰ ਆਓ ਜੀ, ਆਓ ਦਲਜੀਤ ਸਿੰਘ ਜੀ। ਸੋਨੂ ਨੇ ਨਾਈਸ ਜੀ, ਪ੍ਰਭ ਨਾਈਸ ਜੀ। ਜੈਪੁਰ ਤੋਂ ਜਤਿੰਦਰ ਸਿੰਘ ਜੀ, ਵਾਹ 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 ਵਾਹ, ਆਪਣੇ ਰਾਜਸਥਾਨ ਤੋਂ। ਸਹੀ ਕਿਹਾ ਤਾਂ ਮੈਨੂੰ ਦੱਸਿਓ ਜਰੂਰ। ਨੂਰ ਜੀ, ਨੂਰ ਵੀ ਤੁਹਾਨੂੰ ਦਿਖਾਉਣੀ ਆ ਮੈਂ, ਦੇਖਿਓ ਇੱਕ ਮਿੰਟ। ਇਹ ਆਹ ਦੇਖੋ ਸ਼ੈਤਾਨ ਬੈਠਾ, ਇਹ ਆਹ ਦੇਖੋ ਕੁਰਸੀ ਤੇ, ਇਹ ਲੱਗੀ ਵੇ ਜੀ ਫੋਨ ਦੇਖਣ, ਮਸੀ ਟਿਕੀ ਆ। Thank you ਜੀ। ਦੀ ਤੁਸੀਂ ਬੇਬੀ ਸ਼ਾਵਰ ਬਲੌਗ ਨਹੀਂ ਪਾਇਆ? ਜ਼ਰੂਰ ਪਾਵਾਂਗੇ ਜੀ। ਨਹੀਂ ਜੀ, ਹੈ ਤਾਂ ਪੰਜਾਬ ਤੋਂ ਹੀ। ਓਕੇ ਜੀ, ਠੀਕ ਹੈ, ਓਕੇ ਠੀਕ ਹੈ ਜੀ। ਹਾਂਜੀ, ਯੂਪੀ ਤੋਂ ਹਰਮੀਤ ਸਿੰਘ ਜੀ, ਯੂਪੀ ਤੋਂ, ਠੀਕ। ਅਸੀਂ ਮਾਜਰਾ ਤੋਂ ਦਹੀਂ ਨੂੰ ਮਾਜਰਾ, ਮੈਨੂੰ ਸਮਝ ਨਹੀਂ ਜੀ ਆਈ, ਮੈਂ ਤੁਹਾਨੂੰ ਦੱਸਾਂ, ਮੈਂ ਤੇ ਪੜ੍ਹ ਨਹੀਂ ਹੋਇਆ ਉੱਦਾਂ। ਤੇ ਸਵਰਨ ਸਿੰਘ ਬਹਿਲੋਲਪੁਰ, ਓਕੇ ਜੀ। ਦੀ ਫੈਮਿਲੀ ਬਹੁਤ ਵਧੀਆ ਜੀ, ਲਵ you ਸਾਰਿਆਂ ਨੂੰ। ਪਲੀਜ਼ ਨੇਮ ਹਰਪ੍ਰੀਤ ਮੋਰਿੰਡੇ ਕੋਲ ਤੇ ਜੀ। ਜਤਿੰਦਰ ਸਿੰਘ ਜੀ। ਆ ਦੇਖੋ, ਜਦੋਂ ਰੱਬ ਦੇ ਰੰਗ ਹੁੰਦੇ ਆ, ਅਕਤੂਬਰ ਦੀ ਦਿੱਤੀ ਵੀ ਹੈ ਜੀ, ਬਾਕੀ ਦੇਖੋ ਕੀ ਬਣਦਾ, ਕਿੱਦਾਂ ਬਣਦਾ। ਮੈਂ ਜਲੰਧਰ ਤੋਂ, ਬਰਨਾਲੇ ਤੋਂ ਵੀ ਦੇਖ ਰਹੇ ਹਾਂ ਜੀ। ਬੱਲੇ ਬੱਲੇ ਬੱਲੇ, ਅੱਜ ਮਹਿਫਲਾਂ ਲੱਗਣਗੀਆਂ। ਮੈਂ ਕਿਹਾ ਜੀ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦਿਓ, ਲਾਈਕ ਦਾ ਬਟਨ ਜ਼ਰੂਰ ਦੱਬ ਦਿਓ, ਤਾਂ ਕਿ ਜਿਹੜੇ ਗਲਤ ਕਮੈਂਟ ਕਰਨੇ ਵਾਲੇ ਉਹਨਾਂ ਨੂੰ ਮਾੜੀ ਜੀ ਹੋਵੇ ਵੀ ਹਾਂ, ਉਹਨਾਂ ਪਰ ਚੰਗੇ ਕਮੈਂਟ ਕਰਨੇ ਵਾਲੇ ਵੀ ਬੈਠੇ ਆ, ਹਨਾ। ਇਸ ਕਰਕੇ ਤੇ ਜ਼ਰੂਰ। ਕਰਮਜੀਤ ਕੌਰ ਜੀ, ਅਸੀਂ ਅਮਲੋਹ ਤੋਂ ਆ। ਠੀਕ ਹੈ ਜੀ, ਠੀਕ ਹੈ, ਓਕੇ, ਤੁਸੀਂ ਅਮਲੋਹ ਤੋਂ ਹੋ। ਨਾਲ ਦੀ ਨਾਲ ਅੱਗਾ ਮਾਲਾ ਕਦੋਂ ਜਾਣਾ ਜੀ ਵਿਦਾ ਹੋ ਕੇ? ਅ ਸਰਾਧ ਚੱਲਦੇ ਆ ਜੀ, ਸਰਾਧਾਂ ਤੋਂ ਬਾਅਦ। ਡਿਲੀਟ ਨਾ ਕਰਿਓ ਕਰੀ। ਅੱਛਾ, ਏਪੀ ਗੰਦ ਬੋਲਣੇ ਵਾਲਿਆ, ਕੋਈ ਗੱਲ ਨਹੀਂ, ਨਹੀਂ ਕਰਦੀ। ਲੈ ਹੋਰ ਦੱਸ, ਸਭ ਨੂੰ ਪਤਾ ਹੀ ਹੈ ਜੇ ਤੇ ਕਮੈਂਟ ਕੀਤਾ ਤਾਂ ਤੇਰੀ ਸੋਚ ਕਿੱਦਾਂ ਦੀ ਹੋਊਗੀ। ਕੋਈ ਗੱਲ ਨਹੀਂ। ਰੋਸਟ ਬਹੁਤ ਹੁੰਦਾ ਪੁੱਤਰ ਤੁਹਾਡੀ ਵੀਡੀਓ ਤੇ, ਕੀ ਗੱਲ ਹੈ ਜੀ? ਚੱਲਣ ਦੋ ਜੀ, ਕੋਈ ਗੱਲ ਨਹੀਂ, ਕਰਨ ਦੋ ਨਾ। ਤੇ ਅੱਗ ਲੱਗੇ ਵੇ ਬਾਲਣਾ, ਬਲਦੀ ਨਹੀਂ ਬਲਦੀ। ਵੈਰੀ ਨਾਈਸ, thank you ਜੀ, thank you. ਤੁਸੀਂ ਸਾਰੇ ਕੀ ਕਰਦੇ ਸੀ ਜੀ? ਗੁਰਦਾਰ ਬਸ ਤੇ ਕਿਵੇਂ ਬਹੁਤ ਦਿਨ ਬਾਅਦ ਹੋਏ ਲਾਈਵ? ਹਾਂਜੀ, ਅੱਜ ਬਹੁਤ ਦਿਨ ਬਾਅਦ ਲਾਈਵ ਹੋਏ ਆ। ਉੱਪਰ ਬੈਠਾ ਕੁਰਸੀ ਤੇ। ਖਾਣਾ ਕੋਈ ਨਾ ਜੀ, ਕੋਈ ਨਾ, ਦੇਖਣ ਦੋ। ਨੂਰ ਮਹਿਲ ਤੋਂ ਵੀ ਦੇਖ ਰਹੇ ਹੋ। ਹੈਲੋ ਦੀਦੀ, ਕਿਵੇਂ ਹੋ? ਬਹੁਤ ਵਧੀਆ ਹੈ ਜੀ। ਇਕਬਾਲ ਕੌਰ ਭੂਆ ਹੀ ਲੱਗਦੀ ਹੈ ਜੀ ਮੈਨੂੰ। ਹੈਲੋ ਜੀ, ਹੈਲੋ। ਸੋ ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ ਜੀ। ਇੱਕ ਸੌ ਵੀਹ ਵਿਊਅਰਸ ਇਸ ਟਾਈਮ ਬੈਠੇ ਦੇਖ ਰਹੇ ਆ। ਖੰਨੇ ਤੋਂ ਵੀ ਦੇਖ ਰਹੇ ਹੋ। ਓਕੇ ਜੀ, ਓਕੇ, ਠੀਕ, ਵੈਰੀ ਗੁੱਡ। ਤੇ ਲਾਈਕ ਦਾ ਬਟਨ ਨਹੀਂ ਜੀ ਦੱਬ ਰਹੇ, ਸਤਾਈ ਹੋ ਗਏ, ਫਟਾਫਟ ਲਾਈਕ ਦਾ ਬਟਨ ਦੱਬ ਦਿਓ ਜੀ ਨਾਲ ਦੀ ਨਾਲ। ਅਠਾਈ ਹੋ ਗਏ। ਸੁਮਨ ਸਿੱਧੂ ਜੀ, ਹੈਲੋ ਜੀ, ਹੈਲੋ। ਤੇ ਘਰ ਪਰਿਵਾਰ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ, ਠੀਕ ਆ, ਸਭ ਚੜ੍ਹਦੀ ਕਲਾ 'ਚ ਮਾਲਕ ਦੀ ਰਜ਼ਾ ਦੇ ਵਿੱਚ ਚੱਲ ਰਿਹਾ ਜੀ। ਹਰਪ੍ਰੀਤ ਵਾਚਿੰਗ ਫਰੋਮ ਯੂਕੇ ਤੋਂ ਦੇਖ ਰਹੇ ਹੋ, ਓਕੇ ਜੀ, ਠੀਕ ਹੈ।
ਨਾਮ ਕੁਲਦੀਪ ਕੌਰ, ਹਸਬੈਂਡ ਦਾ ਨਾਮ ਜਤਿੰਦਰ ਸਿੰਘ, ਬੂਰ ਮਾਜਰੇ ਤੋਂ, ਲਵ ਫਰੋਮ ਇਟਲੀ। ਅੱਛਾ, ਇਹ ਹੋਰ ਇਕਬਾਲ ਕੌਰ ਭੂਆ ਹੀ ਹੈ, ਚਲੋ ਜੋ ਵੀ ਹੈ। ਭੁਪਿੰਦਰ ਸਿੰਘ, ਹਾਂਜੀ, ਡਿਲੀਵਰੀ ਤੇ ਟਾਈਮ ਵਾਲਾ। ਉਸ ਤੋਂ ਬਾਅਦ ਸੁਖਜੀਤ ਕੌਰ, ਰਾਜਿੰਦਰ ਨੰਗਲ, ਓਕੇ ਜੀ, ਹਾਏ ਜੀ ਹਾਏ। ਜਦੋਂ ਕਦੇ ਫਤਿਹਗੜ੍ਹ ਸਾਹਿਬ ਆਉਂਗੇ ਸਾਨੂੰ ਪਹਿਲਾਂ ਦੱਸਣਾ ਜੀ, ਸ਼ੋਰ, ਕੋਈ ਗੱਲ ਨਹੀਂ ਜੀ, ਦੱਸਾਂਗੇ। ਤੇ ਵਾਹਿਗੁਰੂ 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 ਵਾਹਿਗੁਰੂ, ਸਭ ਮਾਲਕ ਚੜ੍ਹਦੀ ਕਲਾ 'ਚ ਰੱਖੇ ਜੀ ਸਭ ਨੂੰ। ਫਰੋਮ ਇਟਲੀ, ਸਭ ਦਾ ਦਾਣਾ ਪਾਣੀ ਚੱਲੀ ਜਾਵੇ, ਸਭ ਮਾਲਕ ਦੀ ਰਜ਼ਾ ਦੇ ਵਿੱਚ ਚੱਲੀ ਜਾਵੇ। Hi, I'm from U K, U K ਤੋਂ, ਓਕੇ ਜੀ। ਰਵਿੰਦਰ ਐਂਡ ਜੈਸਮੀਨ ਬਹੁਤ ਸੋਹਣੇ, thank you so ਮੱਚ ਜੀ। ਸੋ ਲਾਈਕ the button ਨਾਲ ਦੀ ਨਾਲ ਦੱਬ ਦਿਓ, ਆਪਣੇ ਵਿਊਅਰਸ ਆ ਜਿਹੜੇ ਦੇਖਣ ਵਾਲੇ ਵੱਧ ਰਹੇ ਆ। ਤੇ ਇਟਲੀ ਤੋਂ ਲਾਈਕ ਕਿੱਥੋਂ ਕਰਨਾ ਹੈ ਜੀ? ਉੱਪਰ ਖੂੰਜੇ 'ਚ ਦੇਖੋ ਜੀ, ਜਿਹੜੀ ਮੇਰੀ ਫੋਟੋ ਲੱਗੀ ਹੋਈ ਆ, ਉੱਥੋਂ ਤੁਹਾਨੂੰ ਲਾਈਕ ਦਾ ਪਤਾ ਲੱਗ ਜੂ। ਤੇ ਭਾਈ ਲੱਗੇ ਫਿਰ ਕੈਨੇਡਾ ਤੋਂ ਵੀ ਦੇਖ ਰਹੇ ਆ ਇਸ ਟਾਈਮ ਬੈਠੇ। Thank you ਜੀ ਸੋ ਮੱਚ, ਤੁਹਾਡਾ ਪਿਆਰ ਹੈ ਜਿਹੜਾ, ਤੁਸੀਂ ਬਹੁਤ ਸੋਹਣਾ। ਓਕੇ ਜੀ, thank you ਜੀ, thank you. ਠੀਕ, ਤੇ ਹਵਾ ਚੱਲ ਰਹੀ ਹੈ ਜੀ, ਆਹ ਦੇਖੋ ਠੰਡੀ ਠੰਡੀ, ਜੇ ਦਿਖ ਰਹੀ ਹੋਵੇ ਹਨੇਰੇ ਦੇ ਵਿੱਚ ਹੈ ਵੈਸੇ ਤਾਂ। ਤੇ ਲੱਗੇ ਹੋਏ ਆ। ਸਤਿ ਸ਼੍ਰੀ ਅਕਾਲ ਜੈਸਮਿਨ ਯੂ ਐਸ ਏ ਤੋਂ, ਓਕੇ ਜੀ, ਸਤਿ ਸ਼੍ਰੀ ਅਕਾਲ ਨਵਜੋਤ ਭੰਗੂ, thank you ਜੀ। ਤੇ ਭਾਈ ਆ ਜਾਓ, ਜਿਹਨੇ ਜਿਹਨੇ ਰਬੜੀ ਖਾਣੀ ਆ ਆ ਜਾਓ। ਰਬੜੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਮੈਂ, ਦੁੱਧ ਕਾੜ ਕੇ ਵਿੱਚ ਮਿੱਠਾ ਪਾ ਕੇ, ਮੈਂ ਕਹਿੰਦੀ ਥੋੜੇ ਜਿਹੇ ਡਰਾਈ ਫਰੂਟ ਪਾ ਕੇ ਕਿੰਨਾ ਸਵਾਦ। ਓਕੇ ਜੀ, ਕਹਿੰਦੇ ਜੈਸਮੀਨ ਤੁਸੀਂ ਟੈਨਸ਼ਨ ਨਾ ਲਓ, ਕਰੀ ਜਾਣ ਦੋ ਰੋਸਟ ਆਪਣਾ, ਮਸਤ ਰਹੋ। ਬੇਬੀ ਸ਼ਾਵਰ ਬਲੌਗ ਕਿਉਂ ਨਹੀਂ ਪਾਇਆ ਤੇ ਡਿਸ਼ ਕੀ ਬਣਾ ਰਹੇ ਹੋ? ਬੇਬੀ ਸ਼ਾਵਰ ਬਲੌਗ ਜਲਦ ਹੀ ਪਾਵਾਂਗੇ, ਹਲੇ ਬਲੌਗ ਆਪਣੇ ਨਾਲ ਦੀ ਨਾਲ ਚੱਲ ਰਹੇ ਆ। ਤੇ ਇਹ ਰਬੜੀ ਬਣਾਉਣ ਲੱਗੀ ਹੋਈ ਆ ਜੀ ਮੈਂ। Manjinder Singh Patiala, what do you make today? ਬਣਾ ਰਹੀ ਹਾਂ ਜੀ ਰਬੜੀ। ਹਾਏ, ਮੈਂ ਕੈਨੇਡਾ ਤੋਂ ਸੁਮਨ, ਓਕੇ ਜੀ, ਹੈਲੋ। ਮੈਨੂੰ ਵੀ ਨਹੀਂ ਜੀ ਪਤਾ ਰਜਿੰਦਰ ਸਿੰਘ ਜੀ ਬੇਬੀ ਸ਼ਾਵਰ ਦਾ ਕੀ ਮਤਲਬ ਹੈ। ਉਈਆਂ ਬਣਾ ਮੰਗ, ਅਸੀਂ ਉਈਆਂ ਬਣਾ ਲਿਆ ਹਨਾ, ਜਿੱਦਾਂ ਕਹਿ ਦਈਏ ਦੀ। ਮੈਂ ਤੁਹਾਡੇ ਬਲੌਗ ਰੋਟੀ ਖਾਣ ਟਾਈਮ ਦੇਖਦੀ ਹਾਂ ਜੀ, ਨਹੀਂ ਆਉਂਦਾ, ਵੇਟ ਕਰੀ ਜਾਂਦੀ ਹੁੰਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦੇ ਹੋ ਤੁਸੀਂ ਸੱਚੀ, thank you ਜੀ, thank you. Gurpal Singh nice, okay ਜੀ, thank you. ਅਸੀਂ ਪੰਡਰਾਲੀ ਤੋਂ ਹਾਂ ਜੀ, ਫਤਿਹਗੜ੍ਹ ਸਾਹਿਬ ਤੋਂ। ਓਕੇ, ਕੀ ਬਣਾ ਰਹੇ ਹੋ? ਰਬੜੀ ਜੀ, ਰਬੜੀ। ਪੰਮੀ ਮੁਸਕਾਨ ਬਲੌਗ, ਹੈਲੋ ਜੀ, ਹੈਲੋ। ਦਲਜੀਤ ਯੂਕੇ, ਹੈਲੋ ਜੀ। ਬੇਬੀ ਹੁਣ ਚ ਕਿੰਨਾ ਟਾਈਮ ਹੈ ਜੀ? ਜਦੋਂ ਮਾਲਕ ਦਾ ਹੁਕਮ ਹੋਇਆ ਜੀ। How was family? Good, fine ਹੈ ਜੀ, ਸਾਰੇ ਜਾਣੇ ਠੀਕ ਠਾਕ।
Waheguru Waheguru Waheguru. Noor love you, thank you ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰਭਜੋਤ, thank you ਜੀ। Nice from Jalandhar. ਹਾਂਜੀ, ਦੀਦੀ ਮੇਰੀ ਯੂਪੀ ਤੋਂ ਆ। ਸੋ ਲਾਈਕ ਦਾ ਬਟਨ ਨਹੀਂ ਜੀ ਦੱਬ ਰਹੇ ਤੁਸੀਂ। ਇੱਕ ਸੌ ਪਚਵੰਜਾ ਵਿਊਅਰਸ ਇਸ ਟਾਈਮ ਮੈਨੂੰ ਦੇਖ ਰਹੇ ਆ, ਦੇਖੋ। ਹੈਲੋ ਦੀਦੀ ਜੀ, ਹੈਲੋ। ਕਿਉਂਕਿ ਮੈਂ ਨਾਲ ਦੀ ਨਾਲ ਦੇਖੋ ਸਭ ਦੇ ਜਵਾਬ ਦੇ ਰਹੀ ਹਾਂ ਜਿਹੜੇ ਜਿਹੜੇ ਕਰਨਾਲ ਤੋਂ। ਹਾਂ, ਓਕੇ ਜੀ। ਹਰਮਨ ਜੀ ਠੀਕ ਠਾਕ, ਓਕੇ ਗੁੱਡ। ਤੇ ਪਰਮਾਤਮਾ ਸਭ ਦੀਆਂ ਲੰਮੀਆਂ ਉਮਰਾਂ ਕਰੇ। ਸਿਹੋ ਮਾਜਰੇ ਤੋਂ, ਓਕੇ ਜੀ ਅਮਨ, ਠੀਕ ਹੈ ਠੀਕ ਹੈ, thank you ਜੀ। ਬਾਪੂ ਜੀ ਪਏ ਆ, ਮਾੜਾ ਜਿਹਾ ਰੈਸਟ ਕਰ ਰਹੇ ਆ। ਯੂਪੀ ਕਿੱਥੇ ਤੋਂ? ਅਸੀਂ ਵੀ ਯੂਪੀ ਦੇ। ਮੈਂ ਮਾੜਾ ਪੁੱਛਦੀ ਆ ਜੀ, ਆ ਜਾਣ। ਕੀ ਹਾਲ ਹੈ ਜੈਸਮਿਨ? ਬਹੁਤ ਵਧੀਆ ਜੀ। ਕੁਲਵਿੰਦਰ ਕੌਰ, ਕਿਡਸ ਕਿਡਸ ਵੀ ਤੁਹਾਨੂੰ ਦਿਖਾ ਦਿੰਨੇ ਆ, ਹਲੇ ਮਾੜੇ ਜੇ ਰੋਲਾ ਰੱਪਾ ਜਿਹਾ ਪੈ ਰਿਹਾ। ਮਹਿਕ ਖਾਨ, ਹੈਲੋ ਜੀ, ਹੈਲੋ। ਚਮਕੌਰ ਸਿੰਘ ਪੂਹਲਾ ਬਠਿੰਡਾ, ਓਕੇ ਜੀ। ਮਾੜੀ ਜੀ ਮੈਂ ਅੱਗ ਬਾਲ ਦੇਵਾਂ ਨਾਲ ਲੱਗਦੀ। ਇਹ ਵਾਹਿਗੁਰੂ। ਠੰਡਾਂ ਦੇ ਦਿਨ ਯਾਦ ਕਰੋ ਜੀ ਸਾਰੇ। ਤੁਸੀਂ ਵੀ ਠੰਡਾਂ ਦੇ ਵਿੱਚ ਇਦਾਂ ਹੀ ਚੁੱਲ੍ਹੇ ਤੇ ਕੜਾਹੀ ਚਾੜ ਕੇ ਖੋਆ ਖੂਆ ਬਣਾਉਂਦੇ ਹੋਣੇ ਆ, ਹਨਾ? ਸੋ ਜ਼ਰੂਰ ਕਰਿਓ ਯਾਦ, ਯਾਦਾਂ ਹੀ ਹੁੰਦੀਆਂ ਇਹ। ਵੀਰ ਜੀ ਥੋੜੇ ਜਿਹੇ ਬਿਜ਼ੀ ਚੱਲ ਰਹੇ, ਇਸ ਕਰਕੇ ਕਿਤੇ ਗਏ, ਐਮਰਜੈਂਸੀ ਜਾਣਾ ਸੀ ਉਹਨਾਂ ਨੇ ਕਿਤੇ, ਇਸ ਕਰਕੇ ਹੁਣੀ ਨਿਕਲੇ ਆ ਉਹ। ਨਾਲ ਦੀ ਨਾਲ ਭਾਈ ਫੂਕਾ ਮਾਰ ਕੇ ਅੱਗ ਬਾਲਣੀ ਵੀ ਜ਼ਰੂਰੀ ਆ। ਬਹੁਤ ਵਧੀਆ ਜੀ। ਨਿਰਤਕਾ ਲੈ ਲਿਆ ਜੀ ਨਾਮ ਤੁਹਾਡਾ। ਭੁੱਖੜੀ ਤੋਂ ਵੀ ਦੇਖ ਰਹੇ ਹੋ। ਮਨ ਮਨਜਿੰਦਰ ਨੂਰੀ ਨੂਰ, ਅੱਛਾ ਹੁਣ ਪਤਾ ਲੱਗਿਆ ਸਾਨੂੰ। ਓਕੇ ਜੀ ਓਕੇ। ਕਰਨ ਤੁਹਾਡੇ ਪੇਰੈਂਟਸ ਨਾਲ ਬੋਲਿਆ ਹੋਇਆ ਵਾ ਜੀ। ਹਾਂਜੀ, ਸਾਡਾ ਹੀ ਆਪਣਾ ਹੀ ਹੈ ਕਰਨ। ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ, ਇਹਨਾਂ ਦਿਨਾਂ 'ਚ ਖਾਸ ਕਰਕੇ ਧਿਆਨ ਰੱਖਣ ਦੀ ਲੋੜ ਹੈ। ਠੀਕ ਹੈ ਜੀ, ਸ਼ੋਰ ਜ਼ਰੂਰ। ਕੀ ਹਾਲ ਹੈ ਕਲਾਵਾਲ ਤੋਂ? ਬਹੁਤ ਵਧੀਆ ਜੀ।
ਭਾਈ ਜੀ ਅੱਗ ਬਾਲ ਲਈ ਨਾ, ਸਭ ਨਾਲੋਂ ਔਖਾ ਕੰਮ ਜਿਹਾ ਲੱਗਦਾ, ਜਦ ਨਾ ਕਈ ਵਾਰ ਬਲਦੀ ਨਹੀਂ, ਨਹੀਂ ਤਾਂ ਠੀਕ ਹੈ। ਲੱਕੜ ਲਾਵਾਂ ਨਾਲ ਨਾ। ਤੇ ਨਾਲ ਦੀ ਨਾਲ ਭਾਈ ਰਿਕੁਐਸਟ ਹੈ ਜੀ, ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਆਪਣਾ। ਤੇ ਸਿਰਫ ਸੱਠ ਬੰਦਿਆਂ ਨੇ ਲਾਈਕ ਕਰਿਆ ਜੀ, ਕਰੋ ਵੱਧ ਤੇ ਵੱਧ ਲਾਈਕ, ਆਏ ਨਾ ਕਰੋ। ਬਹੁਤ ਚਿਰਾਂ ਬਾਅਦ ਹੋਇਆ ਕੁਰਾਲੀ ਕੋਲ ਤੋਂ। ਠੀਕ ਹੈ ਜੀ, ਠੀਕ ਹੈ। ਸਾਡਾ ਵੀ ਕਰਨ ਲੱਗ ਗਿਆ ਖੋਏ ਖਾਣ ਨੂੰ। ਆਓ ਆਓ, ਜੇ ਜੀ ਕਰਨ ਲੱਗ ਗਿਆ, ਨਾਲੇ ਗੱਲਾਂ ਬਾਤਾਂ ਮਾਰਦੇ, ਨਾਲੇ ਆਪਾਂ ਖੋਆ ਬਣਾਉਂਦੇ ਆ। ਆਓ ਸ਼ੋਰ, ਪਹੁੰਚੋ ਪਹੁੰਚੋ, ਬਸ ਬਣਨੇ ਵਾਲਾ ਇਹ, ਆ ਜਾਓ ਤੁਸੀਂ। ਹਾਂ, ਫੈਮਿਲੀ ਹੈ ਪੰਜਾਬ ਪਾਕਿਸਤਾਨ, ਬਹੁਤ ਵਧੀਆ ਹੈ ਜੀ। ਕੈਨੇਡਾ ਤੋਂ ਵੀ ਦੇਖ ਰਹੇ ਹੋ ਸੰਦੀਪ ਜੀ। ਸੋ ਨਾਲ ਦੀ ਨਾਲ ਭਾਈ ਅੱਗ ਵੀ ਦੇਖਣੀ ਆਪਾਂ ਨੇ। ਵੈਸੇ ਤਾਂ ਅੱਗ ਘੈਂਟ ਬਲ ਰਹੀ ਹੈ, ਠੀਕ ਬਲ ਰਹੀ ਆ। ਬੈਠਦੇ ਆ ਉੱਪਰ ਜਦ ਨੂੰ ਕਿ ਥੱਲੇ ਸਵਾਰ ਕੇ ਬੈਠਿਆ ਨਹੀਂ ਜਾਂਦਾ ਕਰਕੇ। ਸਿੱਧਾ ਨਾਮ ਲੈ ਦੋ ਨੂਰ ਢਿੱਲੋਂ ਲੇਤਾ ਜੀ। Congratulation for a baby shower. Thank you so much ਜੀ। ਠੀਕ, ਹੈਲੋ ਦੀ ਕਰਤਾ ਜੀ ਲਾਈਕ, thank you ਜੀ, thank you. ਕਰਤਾ ਜੀ ਤੁਸੀਂ ਲਾਈਕ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜਾਨਮਾਲ ਚਾਚੇ ਨੇ ਕਦੋਂ ਆ ਰਹੇ ਆ ਘਰ? ਚੱਲ ਰਿਹਾ ਜੀ ਹੁਣ ਕੇਸ, ਕੀ ਕਰੀਏ, ਕਹਿੰਦੇ ਨੇ ਮਹਾਰਾਜ ਦੇ ਹੁਕਮ ਬਿਨਾਂ ਨਹੀਂ ਜੀ ਚੱਲਦਾ। ਗੁਰਸੀਰਤ ਪੰਗੂ ਜੀ, ਅਮਨ ਜੀ ਲੈਤਾ ਜੀ ਨਾਮ। ਹੈਲੋ ਜੀ, hello Rajdeep Kaur, very nice, thank you ਜੀ, thank you. ਤੇ ਅੱਗ ਫੇਰ ਘਟ ਗਈ ਭਾਈ ਆ, ਦੇਖਾ ਤਾਂ ਨਾ ਨਾ ਬਲ ਰਹੀ ਆ, ਉਹੀ ਸਪੀਡ ਨਾਲ ਚੱਲ ਰਹੀ ਆ। ਜੋਗਿੰਦਰ ਸਿੰਘ ਜੀ, ਹੈਲੋ ਜੀ, ਹੈਲੋ। ਗੁਰਮੀਤ ਕੌਰ, ਹੈਲੋ ਜੀ, ਹੈਲੋ। ਸੋ ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ ਜੀ। ਇੱਕ ਸੌ ਚੁਰੰਜਾ ਵਿਊਅਰਸ ਇਸ ਟਾਈਮ ਆਪਾਂ ਨੂੰ ਦੇਖ ਰਹੇ ਆ, ਠੀਕ ਹੈ। ਤੇ ਆਪਾਂ ਚੁੱਲ੍ਹੇ ਤੇ ਚਾੜੀ ਵੀ ਕੜਾਹੀ। ਸੰਦੀਪ ਚਾਚੀ ਨੂੰ ਕੀ ਹੋਇਆ ਸੀ, ਹੁਣ ਠੀਕ ਹੈ? ਹਾਂਜੀ, ਉਹਨਾਂ ਦੇ ਸਟੋਨ ਆ, ਸਟੋ ਜਿਹੜੇ ਪੱਥਰੀਆਂ, ਉਹ ਬਹੁਤ ਜ਼ਿਆਦਾ ਔਖਾ ਹੋ ਰਿਹਾ ਉਹਨਾਂ ਦਾ ਕੰਮ, ਤਾਂ ਇਸ ਕਰਕੇ ਤੁਸੀਂ ਵੀ ਅਰਦਾਸ ਕਰਿਓ ਵੀ ਮਾਸੀ ਛੇਤੀ ਤੋਂ ਛੇਤੀ ਠੀਕ ਹੋ ਜਾਵੇ। ਅਰਸ਼ਪ੍ਰੀਤ ਫਰੋਮ ਕੈਨੇਡਾ। ਦੇਖੋ ਜੀ, ਇਹ ਸਾਰਾ ਕੁਝ ਤੁਹਾਨੂੰ ਦੱਸਿਆ ਜਾਊਗਾ ਸਪੈਸ਼ਲ ਬਲੌਗ ਬਣਾ ਕੇ ਵੀ ਕੀ ਚੱਕਰ ਆ ਕੀ ਨਹੀਂ। ਤੇ all nice family, thank you ਜੀ ਸੋ ਮੱਚ ਜੀ। ਸੋ ਲਾਈਕ ਦਾ ਬਟਨ ਨਾਲ ਦੀ ਨਾਲ ਦੱਬ ਦਿਓ ਜੀ। ਇੱਕ ਸੌ ਸੱਠ ਵਿਊਅਰਸ ਇਸ ਟਾਈਮ ਮੈਨੂੰ ਬੈਠੇ ਦੇਖ ਰਹੇ ਆ।
ਠੀਕ ਆ ਜੀ। ਉਹ ਪ੍ਰੈਗਨੈਂਸੀ ਕਰਕੇ ਗਰਮੀ ਬਹੁਤ ਲੱਗਦੀ ਹੈ ਜੀ, ਇਸ ਕਰਕੇ ਨਾ ਮੈਂ ਨੀਵਾਂ ਕਮੀਜ਼ ਲੱਤਾ ਵਾ, ਉਹਨੂੰ ਸ਼ਰਟ ਵੀ ਨਹੀਂ ਕਹਿ ਸਕਦੇ ਹੈਗੇ ਵੀ ਐਨ ਗੋਡਿਆਂ ਤੱਕ ਆਂਦਾ। Jasmine, how are you? Thank you ਜੀ, ਫਾਈਨ ਹੈ ਜੀ। ਸਤਿ ਸ਼੍ਰੀ ਅਕਾਲ ਅਨੰਦਪੁਰ ਸਾਹਿਬ ਤੋਂ ਜੀ, thank you so ਮੱਚ ਜੀ। ਸਤਿ ਸ਼੍ਰੀ ਅਕਾਲ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ। Jasmine, you are lucky, your husband very nice. Thank you ਜੀ। तबीयत कैसी है बेटा? डॉक्टर ने कौन सी डेट दी है डिलीवरी की? ਭੂਆ ਜੀ, ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਸਭ ਕੁਝ ਦੱਸ ਦੂੰਗੇ ਤੁਹਾਨੂੰ ਟਾਈਮ ਆਉਣ ਪਰ। ਠੀਕ ਆ। ਤੇ ਭਾਈ ਦੁੱਧ ਦਾ ਰੰਗ ਤਾਂ ਸੋਹਣਾ ਏ, ਬਾਕੀ ਹੁਣ ਦੇਖਦੇ ਆਂ ਕੀ ਬਣਦਾ। ਦੇਖੋ, ਕਾੜ ਤਾਂ ਦਿੱਤਾ ਸਵਾਦ ਜਿਹਾ ਐਨ। ਕੀ ਹਾਲ ਚਾਲ ਜਾ ਦੋਸਤੋ? ਹਰਲੀਨ ਗੁਰਲੀਨ ਜੀ, ਬਹੁਤ ਵਧੀਆ ਜਾ ਦੋਸਤੋ, ਤੁਸੀਂ ਦੱਸੋ ਕਿੱਦਾਂ ਹੋ? ਤੁਸੀਂ ਸੁਣਾਓ ਆਪਣਾ ਦੋਸਤੋ, ਕਿੱਦਾਂ ਹੋ ਤੁਸੀਂ? ਠੀਕ ਹੋ? ਬਣਨ ਤਾਂ ਲੱਗ ਗਈ ਜੀ ਇਹਦੀ ਲੇਅਰ ਆ ਦੇਖੋ। ਆਹਾ ਜਿਹੜੀ ਆਹ ਚੀਜ਼ ਚਾਹੀਦੀ ਆਪਾਂ ਨੂੰ। ਰਵਿੰਦਰ ਵੀਰੇ ਤੋਂ ਬਿਨਾਂ ਰੌਣਕ ਹੀ ਨਹੀਂ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਇਹ ਗੱਲ ਹੋ ਜਾਂਦੀ ਹੈ। ਤੁਹਾਨੂੰ ਟੈਨਸ਼ਨ ਹੋਤੀ ਹੈ ਬੇਟਾ ਮਾਂ ਕੋ। ਹਾਂਜੀ ਹਾਂਜੀ, ਕੋਈ ਨਾ ਕੋਈ ਨਾ। ਤਾਜ, ਹੈਲੋ ਜੀ, she is pregnant Sandeep no. Hello, ਕੀ ਹਾਲ ਚਾਲ ਹੈ ਜੀ ਦੋਸਤੋ? ਵਧੀਆ ਜੀ, ਵਧੀਆ ਵਧੀਆ ਜੀ। ਹੋਰ ਕੋਈ ਸਵੀਟ ਡਿਸ਼ ਤਿਆਰ ਹੋ ਰਹੀ ਹੈ ਅੱਜ? ਅੱਜ ਅਸੀਂ ਰਬੜੀ ਬਣਾ ਰਹੇ ਹਾਂ ਤੁਹਾਡੇ ਸਾਰਿਆਂ ਦੇ ਲਈ, ਵੀ ਤੁਸੀਂ ਆ ਕੇ ਖਾਓਗੇ ਭਾਈ, ਪਹੁੰਚੋ ਫਟਾਫਟ, ਵੀ ਕਹੋਗੇ ਖਾ ਕੇ ਵਾਹ ਗੱਲ ਬਣ ਗਈ। ਕਰਤਾ ਜੀ like, thank you so much. ਕੀ ਹਾਲ ਜੀ? ਬਹੁਤ ਵਧੀਆ ਜੀ। ਹਾਈ ਸਿਸਟਰ, ਹੈਲੋ ਜੀ, ਹੈਲੋ ਰੀਤ ਕੌਰ ਜੀ। ਬੈਠੇ ਸੀ ਵੈਸੇ ਹੀ ਆ ਕਰ ਰਹੀ ਬਲੌਗ ਛੱਡਣਾ ਸੀ, ਸਾਰਾ ਕੁਝ ਤਿਆਰੀ ਕਰਕੇ ਰੱਖ ਲਈ ਸੀ ਬਲੌਗ ਦੀ। ਮੈਂ ਕਿਹਾ ਚਲੋ ਅੱਜ ਰੂਬਰੂ ਹੁੰਨੇ ਆ, ਬਹੁਤ ਟਾਈਮ ਹੋ ਗਿਆ ਰੂਬਰੂ ਹੋਏ ਨੂੰ, ਇਸ ਕਰਕੇ।
ਹੈਲੋ ਜੀ, hello. I message you. Hello ਜੀ, hello. Ramandeep, where are you? Jasmine, ਕੀ ਬਣਾ ਰਹੇ ਹੋ? ਮੈਂ ਜੀ ਬਣਾ ਰਹੀ ਹਾਂ ਰਬੜੀ ਤੁਹਾਡੇ ਲਈ, ਤੁਸੀਂ ਆ ਨਹੀਂ ਰਹੇ ਵੀ ਆ ਕੇ ਖਾ ਲਓ ਤੁਸੀਂ। Reet Kaur ji, hello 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 hello. Nice, thank you Rimmi Saini ji. ਕਿੱਦਾਂ ਦੀ ਸੀਮਾ ਕਲੈਕਸ਼ਨ ਵਾਲੇ ਕਹਿੰਦੇ ਜੀ ਕਿੱਦਾਂ ਹੋ? ਮੈਂ ਕਿਹਾ ਠੀਕ ਹੈ ਜੀ, ਲਾਈਕ ਦਾ ਬਟਨ ਦੱਬ ਦਿਓ ਨਾਲ ਦੀ ਨਾਲ। ਇੱਕ ਸੌ ਚੌਂਹਠ ਵਿਊਅਰਸ ਸਾਨੂੰ ਦੇਖ ਰਹੇ ਹੋ। ਅਮਰੀਕ ਸਿੰਘ ਜੀ, ਹੈਲੋ ਜੀ, ਹੈਲੋ। ਨਹੀਂ, ਗਰਮੀ ਦੇ ਵਿੱਚ ਵੀ ਬੈਠੇ ਤੁਹਾਡੇ ਖਾਤਰ ਵੀ ਹਾਂ ਵੀ ਵਿਊਅਰਸ ਆ ਭਾਈ ਆਪਣੀ ਰੂਬਰੂ ਹੋਈਏ, ਮਾੜੀ ਮੋਟੀਆਂ ਭਾਈ ਕੋਈ ਗੱਲਾਂ ਬਾਤਾਂ ਕਰੀਏ। ਤੇ ਲੱਗੇ ਹੋਏ ਆ ਜੀ। ਆ ਦੇਖੋ ਇੱਧਰ ਤਰਿਆ ਹੋਇਆ ਦੁੱਧ, ਦੇਖੋ ਕਿੰਨੇ ਟਾਈਮ ਤੱਕ ਬਣਦਾ ਇਹ। ਬਣਾਉਣ ਦੀ ਕੋਸ਼ਿਸ਼ ਉਹ ਹੈ। ਦੱਸਾਂਗੇ ਕਿਹੜੇ ਪਿੰਡ ਤੋਂ, ਕਿਉਂਕਿ ਮੇਰੇ ਯਾਦ ਹੀ ਨਹੀਂ ਹੈ। ਕਰਨ ਮਾਮਾ ਮਰਨ ਵਾਲਾ ਜੀ, ਹਾਂਜੀ। Come to U S Jasmine ਛੇਤੀ। ਬਾਬਾ ਜੀ ਨੇ ਜਦੋਂ ਰੱਬ ਦੀ ਹੋਣੀ ਮਿਹਰ, ਵਕਤ ਸਾਡਾ ਵੀ ਆ ਜਾਣਾ, ਆਵਾਂਗੇ ਫਿਰ, ਟੈਨਸ਼ਨ ਨਾ ਲਓ। ਮਾੜੀ ਜੀ ਅੱਗ ਸੱਟ ਜਾਣਾ। ਹਾਂ, ਹੁਣ ਬੜੀ ਮਾੜੀ ਜੀ ਅੱਗ। ਬਹੁਤ ਸੋਹਣੇ, thank you ਜੀ। ਤੁਹਾਡੇ ਫੇਵਰਟ ਸਿੰਗਰ ਐਂਡ ਕਲਰ? ਸਭ ਸੇ ਫੇਵਰਟ ਹੀ ਹੈ ਜੀ, ਕਲਰ ਵੀ ਸਭ ਕੁਝ ਠੀਕ ਹੈ। ਸਾਰੀ ਫੈਮਿਲੀ ਕਿੱਥੇ ਹੈ ਜੈਸਮਿਨ? ਸਭ ਆਪਣੇ ਆਪਣੇ ਕੰਮਾਂ ਤੇ ਲੱਗੇ ਹੋਏ ਆ ਜੀ। ਮੈਂ ਇੱਧਰ ਕੰਮਾਂ ਤੇ ਲੱਗੀ ਹੋਈ ਆ, ਮੰਮੀ ਪਾਪਾ ਜੀ ਉੱਧਰ ਲੱਗੇ ਹੋਏ ਆ। ਤੇ ਇੱਧਰ ਆਹ ਕਿਵੇਂ ਉਹਦੀ ਠੀਕ ਆ ਨੂਰ? ਨੂਰ ਫੋਨ ਦੇਖ ਰਹੀ ਹੈ ਜੀ। ਬੇਬੀ ਜਦੋਂ ਮਾਲਕ ਦੀ ਕਿਰਪਾ ਹੋਈ ਆ ਜਾਊਗਾ ਜੀ। ਤੁਸੀਂ ਮੈਨੂੰ ਤਾਂ ਏਦਾਂ ਪੁੱਛਦੇ। ਇਟਲੀ ਕੋਈ ਹੈ ਤੁਹਾਡਾ ਰਿਸ਼ਤਾ? ਇੱਕ ਤੁਹਾਡਾ ਜੀ ਰਿਸ਼ਤਾ ਹੀ ਕਰਾ ਦਿਓ। ਏਦਾਂ ਕਿੱਦਾਂ, ਕੀ ਕੀ ਕਹਾਂ ਮੈਂ ਤੁਹਾਨੂੰ ਹੁਣ, ਸਮਝ ਤੋਂ ਬਾਹਰ ਆ ਮੇਰੀ ਕਹਾਣੀ। ਜਿੱਥੇ ਨਾ ਸੰਜੋਗ ਹੋਣੇ ਜੀ ਆਪੇ ਹੋ ਜਾਣਾ, ਟੈਨਸ਼ਨ ਨਾ ਲਓ ਤੁਸੀਂ।
ਹੁਣ ਚੱਲੀਏ ਤਾਂ ਕੱਟ ਕੇ ਪਿਆ।
ਪਾਪਾ ਜੀ, ਇਹੋ ਜਿਹੀਆਂ ਮੋਟੀਆਂ ਲੱਕੜੀਆਂ ਹੋਰ ਦੇ ਦਿਓ ਇੱਕ, ਕਿ ਨਹੀਂ ਖਤਮ ਹੋ ਗਈ ਜਿਹੜੀ ਆਹ ਮੋਟੀ ਆ?
ਮੋਟੀ ਲੱਕੜੀ ਹੋ ਜੀ ਕਹਿੰਦੀ ਕੋਈ ਹੈਗੀ ਫਿਰ। ਐਂ ਕਰੋ, ਬੱਲਬ ਹੈਗਾ ਏ, ਮੇਰੀ ਗੱਲ ਸੁਣੋ, ਬੱਲਬ ਹੈਗਾ ਮੈਂ ਉਹੀ ਲਾ ਦਿੰਦੀ ਹਾਂ। ਬੱਲਬ ਹੈਗਾ ਲਾ ਲਓ।
ਥੋੜੀ ਲਾਓ ਮਾੜੀ। ਨਹੀਂ ਟੋ ਨਹੀਂ ਟੋਰੇ ਕਰ ਲੋ। ਉਹ ਹੁਣ ਅੰਦਰ ਵੇਖ ਫੇਰ ਉਹ ਨਹੀਂ ਰੱਖ ਕਰ ਦਿੰਦੇ ਆ ਰਾਤ ਨੂੰ। ਵੇਖ ਕਰ ਲੋ ਮੱਲ ਲਾ ਦੋ।
ਛੇਤੀ ਜਾਵਾਂਗੇ ਜੀ ਮਾਲਾ ਵੀ।
ਨਹੀਂ
ਆ ਬੁੱਢੀ ਬੁੱਢੀ ਲੱਕੜੀ ਨੂੰ ਲੱਗ ਗਈ।
ਹਾਂ ਪਾਪਾ, ਮਾੜੀ ਜੀ ਤੁਸੀਂ ਅੱਗ ਸੈੱਟ ਕਰਿਓ ਇੱਕ ਮਿੰਟ।
ਅੱਗ ਸੈੱਟ ਆ ਬਸ ਹੁਣ।
ਉਹ ਪਾਪੇ, ਮੈਂ ਮਾੜੀ ਜਿਹੀ ਥੱਕ ਗਈ, ਬੜੀ ਲੱਕੜੀ ਨੂੰ ਅੱਗ ਲਾਇਓ, ਮੈਂ ਬੈਠੀ ਬੈਠੀ ਥੱਕ ਗਈ। ਤਾਂ ਤੁਹਾਨੂੰ ਕਹਿੰਦੀ ਸੀ ਮੈਂ।
ਬੜੀ।
Jasmine please tell me. Reet Kaur ji, ਕੀ ਕਹਿੰਦੇ ਹੋ ਤੁਸੀਂ? ਤੇ ਦੀਦੀ ਜਲੇਬੀ ਬਣਾ ਲਈ? ਨਹੀਂ, ਜਲੇਬੀ ਨਾਲ ਨਹੀਂ ਜੀ, ਏਦਾਂ ਹੀ ਖਾਣੇ ਆ। ਦੀਦੀ ਇਟਲੀ ਚ ਹੀ ਆ ਅਸੀਂ, ਇਹਨਾਂ ਦੇ ਬਲੌਗਰ ਆ। Nice Jasmine please. Rajinder Kaur hello ਜੀ, ਹੈਲੋ। ਮਹਿਕਪ੍ਰੀਤ ਕੌਰ ਹੈਲੋ ਜੀ, ਹੈਲੋ। ਬੇਬੀ ਸ਼ਾਵਰ ਕਰ ਲਿਆ ਤੁਸੀਂ? ਨਹੀਂ ਜੀ, ਕਰਨਾ। ਦੀਦੀ ਅਸੀਂ ਰਾੜਾ ਸਾਹਿਬ ਤੋਂ ਆਕੇ ਜੀ। ਜਦੋਂ ਰੱਬ ਦੀ ਹੋਣੀ ਮਿਹਰ, ਸਭ ਕੁਝ ਹੋ ਜਾਣਾ, ਟੈਨਸ਼ਨ ਨਾ ਲਓ ਤੁਸੀਂ, ਹਨਾ। ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ, ਹੁਣ ਹਿੰਟ ਦੇ ਦਿੱਤਾ ਤੁਹਾਨੂੰ ਮੈਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਕਦੋਂ ਆਉਣਾ। ਤੇ ਚਲੋ ਠੀਕ ਆ ਜੀ, ਫਿਰ ਹੁਣ ਮੈਂ ਲਾਈਵ ਕਰਦੀ ਹਾਂ ਜੀ ਬੰਦ। ਅ ਫਿਰ ਆ ਜਾਂਦੇ ਜੀ ਉਰੇ ਨੂੰ ਰਜਿੰਦਰ ਕੌਰ ਜੀ, ਜੇ ਤੁਸੀਂ ਸਾਡੇ ਪਿੰਡ ਆਏ ਸੀ। ਕਦੋਂ ਬਲੌਗ ਆਏਗਾ ਬੇਬੀ ਸ਼ਾਵਰ ਦਾ? ਦੋ ਕੁ ਦਿਨ ਰੁਕ ਜਾਓ ਜੀ, ਠੀਕ ਆ, ਤੇ ਫਿਰ ਆਊਗਾ ਬਲੌਗ ਜਲਦ ਹੀ। ਤੇ ਚਲੋ ਠੀਕ ਆ ਜੀ, ਦੋ ਇਜਾਜ਼ਤ। ਲਾਈਕ ਦਾ ਬਟਨ ਨਹੀਂ ਜੀ ਤੁਸੀਂ ਸੌ ਤੱਕ ਨਹੀਂ ਪਹੁੰਚਾਏ, ਦੇਖ ਲਓ ਬਾਨਵੇਂ ਭਰੇ ਖੜੇ ਆ। ਠੀਕ ਆ, ਇੱਕ ਸੌ ਬਹੱਤਰ। ਅਸੀਂ ਵੀ ਆਉਣਾ ਤੁਹਾਡੇ ਪਿੰਡ, ਜ਼ਰੂਰ ਆਓ ਜੀ।
ਹੈਲੋ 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 ਕਰੋ।
ਪੁਆਧ ਵਾਲੇ ਜਲਦੀ ਆਓ, ਛੇਤੀ ਆਓ, ਪਹੁੰਚੋ, ਤੇਲ ਤੂਲ ਚਾਹੀਏ। ਰਜਿੰਦਰ ਕੌਰ ਜੀ ਕਹਿੰਦੇ ਸੀ ਜਲਦੀ ਜਲਦੀ ਚਾਹੇ ਸੀ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਉਹ ਉਹ ਡਰਾਤਾ ਡਰਾਤਾ ਡਰਾਤਾ, ਘਟਾ ਦੋ ਘਟਾ ਦੋ ਯਾ ਪਾਪੇ, ਛੇਤੀ ਹੋ ਜਾਂਦੀ ਆ ਯਾ।
ਲੈ, ਕੜਾਹੀ ਛੋਟੀ ਰੱਖ ਲਈ। ਥੋੜੀ ਜਿਹੀ ਬਣ ਲਿਆ, ਮਿੱਠੇ ਮੱਠੀ ਠੀਕ ਆ।
ਹੈਲੋ ਹੈਲੋ।
ਹੂੰ
ਤੇ ਮੈਂ ਕਹਿੰਦਾ ਤੂੰ ਤਾਂ ਕਹਿੰਦੀ ਖਾਣ ਨਹੀਂ ਦੇਣੀਆਂ ਪਏ।
ਆ ਪੁਆਧ ਵਾਲਿਓ, ਮੈਂ ਕੀ ਕਹਾਂ ਤੁਹਾਨੂੰ, ਬਸ ਹੁਣ ਥੋੜਾ ਜਿਹਾ ਦਿਮਾਗ ਤੇ ਕੰਮ ਲਓ ਤੁਸੀਂ, ਠੀਕ ਆ।
ਆਲੇ ਦਾਲੇ ਤੇ ਪੁੱਤ ਖੁਰਸੀ ਦਾ ਡਰ ਲੱਗ ਜਾਂਦਾ।
ਆ ਹਾਂ ਹਾਂ ਪਾਪਾ ਜੀ, ਹਾਂ ਹਾਂ।
ਉਹਦੇ ਪਿਆ ਸਾਰੇ।
ਆ ਗਿਆ, ਆ ਗਿਆ, ਆ ਗਿਆ ਤੈਨੂੰ।
Nathan uncle love you, thank you ਜੀ। ਕਦੋਂ ਜਾਣਾ ਤੁਸੀਂ ਪੇਕੇ? ਜਲਦੀ। ਅਸੀਂ ਰੁੜਕੀ ਤੋਂ ਆ ਜੀ। ਓਕੇ ਜੀ, ਓਕੇ, ਠੀਕ ਆ। ਚਲੋ ਠੀਕ ਹੈ ਜੀ, ਫਿਰ ਹੁਣ ਦੋ ਇਜਾਜ਼ਤ, ਮਿਲਦੇ ਆ ਕਿਸੇ ਅਗਲੇ ਲਾਈਵ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਫਟਾਫਟ ਦੋ ਲਾਈਵ ਦੱਬ ਦਿਓ ਜੀ, ਫਟਾਫਟ ਦੋ ਲਾਈਵ। ਆਹ ਛੇ ਸੌ ਰੁਪੀਸ ਕਾਤੇ ਭੇਜਤਾ ਜੀ ਤੁਸੀਂ ਮੈਨੂੰ? ਵਿੱਚੇ ਪੈਸੇ ਭੇਜੀ ਜਾਂਦੇ, ਕਿਆ ਗੱਲ ਦੱਸੋ ਜੀ ਮੈਨੂੰ। ਉਹ ਨਾ ਨਾ, ਇਹ ਕੰਮ ਨਾ ਕਰੋ। ਕੀ ਬਣਾ ਰਹੇ ਹੋ? ਅਸੀਂ ਰਬੜੀ ਬਣਾ ਰਹੇ ਹਾਂ। ਦੀਦੀ ਦੇ ਕੋਈ ਰੀਅਲ ਬ੍ਰਦਰ ਹੈ? ਹਾਂਜੀ, ਮੋਲੂ, ਮੋਲੂ ਰੀਅਲ ਬ੍ਰਦਰ ਹੈ ਜੀ। ਠੀਕ ਆ, ਅਸੀਂ ਧੀਰਜ ਸਿਰਸਾ ਤੋਂ, ਥਿਰਾਜ ਪਤਾ ਨਹੀਂ ਕੀ ਸਿਰਸਾ ਤੋਂ ਅੱਗੇ। ਠੀਕ ਹੈ ਜੀ। ਸੋ ਇੱਕ ਲਾਈਕ ਫਟਾਫਟ ਦੱਬ ਦਿਓ ਜੀ ਤੁਸੀਂ ਤੇ ਸਰਹੰਦ, ਠੀਕ ਹੈ ਜੀ। ਤੇ ਇੱਕ ਲਾਈਕ ਫਟਾਫਟ, ਇਹ ਦੇਖ ਲਓ, ਇੱਕ ਘਟਾਤਾ ਜੀ, ਇੱਕ ਵਧਾਇਆ ਨਹੀਂ ਹੈਗਾ। ਸੋ ਫਟਾਫਟ ਲਾਈਕ ਕਰੀਏ ਬੰਦ, ਸੌਰੀ, ਲਾਈਵ ਕਰੀਏ ਬੰਦ, ਬਲੌਗ ਨੂੰ ਕਰੀਏ ਪਬਲਿਕ, ਤਾਂ ਕਿ ਤੁਸੀਂ ਫਟਾਫਟ ਦੇਖ ਸਕੋ ਜਾ ਕੇ ਵੀ ਕਿੱਦਾਂ ਦਾ ਚੱਲ ਰਿਹਾ ਹੈ ਸਿਸਟਮ, ਹਨਾ। ਤੇ ਰਿਕੁਐਸਟ ਹੈ ਜੀ, ਗਲਤ ਕਮੈਂਟ ਨਾ ਕਰਿਆ ਕਰੋ, ਠੀਕ ਆ। ਮਾੜੀ ਜੀ ਆਪਣੀ ਸੋਚ ਨਾ ਦਿਖਾਇਆ ਕਰੋ ਵੀ ਸਾਡੀ ਸੋਚ ਕਿੱਦਾਂ ਦੀ ਆ। ਅਸੀਂ ਪਟਿਆਲੇ ਤੋਂ ਬਲੌਗ ਪੰਖਾਰ ਵਿਲੇਜ, ਸੌਰੀ ਨੋ। ਓਕੇ ਜੀ। ਲਵਪ੍ਰੀਤ ਦੇ ਪੇਕੇ ਕਿਉਂ ਨਹੀਂ ਆਉਂਦੇ? ਆਉਂਦੇ ਆ ਜੀ ਉਹ, ਮੰਮੀ ਆ ਕੇ ਨਹੀਂ ਗਏ ਹੈਗੇ। ਠੀਕ ਹੈ। ਨੂਰ ਕਿੱਥੇ ਹੈ ਦੀ ਜੀ? ਉਹ ਬੈਠੀ ਬਣਾ ਬਿਜ਼ੀ ਹੋ ਰਹੀ ਮਾੜਾ ਜਿਹਾ। ਚਲੋ ਠੀਕ ਹੈ ਜੀ, ਹੁਣ ਧੰਨਵਾਦ ਜੀ ਸਾਰਿਆਂ ਦਾ। ਐਦਾਂ ਹੀ ਮਾਲਕ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਰੱਖੇ ਜੀ ਦੂਰ। ਠੀਕ ਹੈ ਜੀ ਫਿਰ।